ਸਭ ਤੋਂ ਵੱਡੀ ਪ੍ਰੋਬਲਮ ਹੋਈ ਹੈ ਪੰਜਾਬੀਆਂ ਦੀ ਵੀ ਲਾਲਚਾਂ 'ਚ ਜਾਂ ਕਿਸੇ ਵੀ ਤਰੀਕੇ ਫੜ ਕੇ ਉਹ ਆਪਣੀ ਪਛਾਣ ਭੁੱਲ ਗਏ। ਠੀਕ ਹੈ, ਮੈਂ ਨਾ ਗੱਲ ਸੁਣਾਉਂਦਾ ਇੱਕ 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 ਸ਼ੇਰ ਦਾ ਬੱਚਾ ਗਵਾਚ ਗਿਆ, ਉਹ ਭੇਡਾਂ ਭੇਡਾਂ ਦੇ ਝੁੰਡ 'ਚ ਰਲ ਗਿਆ। ਭੇਡਾਂ ਨੇ ਕਿਹਾ ਚੱਲ ਸ਼ੇਰ ਦਾ ਬੱਚਾ ਆਇਆ, ਉਹ ਸਿਆਣੀ ਭੇਡ ਸੀ ਵੀ ਇਹਨੂੰ ਪਾਲ ਲਓ, ਕਿਤੇ ਕੰਮ ਆਊਗਾ। ਉਹਨੇ ਭੇਡਾਂ ਦਾ ਬੱਚਾ ਪਾਲ ਲਿਆ। ਹੁਣ ਬੱਚਾ ਵੱਡਾ ਹੋ ਗਿਆ। ਹੁਣ ਜਦੋਂ ਕੁੱਤੇ ਕਾਤੇ ਭੇਡਾਂ ਨੂੰ ਪਿਆ ਕਰਨ, ਹੁਣ ਉਹ ਭੇਡਾਂ 'ਚ ਰਹਿ ਰਹਿ ਕੇ ਭੇਡ ਭੇਡਾਂ ਵਾਲੀ ਉਹਦੀ ਸੋਚਣੀ ਹੋ ਗਈ। ਸਭ ਤੋਂ ਮੂਹਰੇ ਉਹ ਭੱਜਾ, ਭੇਡਾਂ ਮਗਰ ਉਹ ਮੂਹਰੇ ਭੱਜਦੇ। ਤੇ ਭੇਡਾਂ ਨੇ ਕਿਹਾ ਵੀ ਇਹਦਾ ਤਾਂ ਸਾਲਾ ਫਾਇਦਾ ਹੀ ਨਹੀਂ ਹੋਇਆ ਕਿ ਨਾਲ ਰਲਾਉਣ ਦਾ ਇਹਨੂੰ ਥੋੜਾ ਜਿਹਾ ਤਾਂ। ਉਹਨੂੰ ਫਿਰ ਇੱਕ ਭੇਡ ਨੇ ਕਿਹਾ ਵੀ ਤੂੰ ਤਾਂ ਤਕੜਾ ਹੈ ਨਾ, ਤੂੰ ਤੂੰ ਦਹਾੜ ਦੇ ਆਉਣੇ ਨਹੀਂ, ਤੈਨੂੰ ਤਾਂ ਅਸੀਂ ਇੰਨਾ ਰੱਖਿਆ। ਕਹਿੰਦਾ ਅੱਛਾ। ਉਹਨੇ ਜੀ ਜਿੱਦੇ ਕੁੱਤੇ ਆਏ ਉਹ ਲੱਗਾ ਦਹਾੜਨ, ਕੁੱਤਿਆਂ ਨੂੰ ਰਾਹ ਨਾ ਲੱਭੇ। ਭੇਡਾਂ ਬੜੀਆਂ ਖੁਸ਼ ਵੀ ਵਾਹ ਵੀ ਵਾਹ, ਇਹ ਤਾਂ ਬੰਦਾ ਕੰਮ ਆ ਗਿਆ। ਹੁਣ ਭੇਡਾਂ ਨੇ ਸੋਚਿਆ ਵੀ ਐਉਂ ਕਿਵੇਂ ਆ, ਇਹਨੂੰ ਹੋਰ ਸਮਝਾਇਆ ਜਾਵੇ। ਉਹ ਭੇਡਾਂ ਨੇ ਉਹਨੂੰ ਬੁਲਾ ਬੁਲਾਇਆ। ਉਹ ਕਹਿੰਦੀਆਂ ਤੈਨੂੰ ਪਤਾ ਤੂੰ ਸਾਡੇ ਚੋਂ ਐ ਤੇ ਤੂੰ ਹੀ ਸਾਡਾ ਰਾਜ ਲਿਆਏਂਗਾ, ਤੂੰ ਸਾਨੂੰ ਸਾਡੀ ਰੱਖਿਆ ਕਰੇਗਾ।
ਜੀ।
ਤੇ ਹੁਣ ਉਸ ਜੰਗਲ ਤੇ ਭੇਡਾਂ ਰਾਜ ਕਰਨੇ ਤੇ ਸ਼ੇਰ ਰਾਖੀ ਬੈਠਾ,
ਸਹੀ ਗੱਲ।
ਤੇ ਉਹ ਸ਼ੇਰ ਸਰਦਾਰ ਨੇ।
ਦੇਸ਼ ਦੁਨੀਆ 'ਚ ਵਸਦੇ ਪੰਜਾਬੀਓ, ਖੁਸ਼ਾਮਦੀਦ, ਸਵਾਗਤ ਆ ਤੁਹਾਡਾ। ਜੇ ਗੱਲਬਾਤ ਆਪਾਂ ਟਾਵਰ ਮੋਰਚੇ ਦੀ ਕਰੀਏ, ਅੱਜ ਤਕਰੀਬਨ ਤਿੰਨ ਮਹੀਨਿਆਂ ਦੇ ਕਰੀਬ ਹੋ ਗਏ ਨੇ, ਜਾਗਦੀਆਂ ਜ਼ਮੀਰ ਵਾਲੇ ਪਹੁੰਚ ਰਹੇ ਨੇ, ਪਰ ਹਜੇ ਤੱਕ ਜਿਹੜੇ ਲੋਕ ਕੁਛ ਕੁ ਘਰਾਂ ਦੇ ਵਿੱਚ ਹੀ ਸੁੱਤੇ ਪਏ ਨੇ। ਜੇ ਗੱਲ ਆਪਾਂ ਟਾਵਰ ਮੋਰਚੇ ਦੀ ਕਰੀਏ, ਬਾਈ ਰੱਬੀ ਕੰਦੋਲਾ ਜੀ ਪਹੁੰਚੇ ਨੇ। ਰੱਬੀ ਵੀਰੇ, ਕੀ ਹਾਲ ਆ?
ਬਹੁਤ ਵਧੀਆ, ਚੜ੍ਹਦੀ ਕਲਾ ਜੀ।
ਠੀਕ ਹੋ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਵੇਂ ਦੇਖ ਰਹੇ ਹੋ ਵੀਰੇ, ਤਕਰੀਬਨ ਤਿੰਨ ਮਹੀਨੇ ਹੋ ਗਏ, ਅ, ਕੋਈ ਅ, ਕੀ ਗੱਲਾਂ ਬਾਤਾਂ ਹੋ ਰਹੀਆਂ ਨੇ?
ਗੱਲਾਂ ਬਾਤਾਂ ਇਹੀ ਹੋ ਰਹੀਆਂ ਨੇ ਵੀ ਆਪਣੇ ਲੋਕ ਇਹ ਚਾਹੁੰਦੇ ਨੇ ਵੀ ਮਿਲਦਾ ਸਭ ਕੁਝ ਰਹੇ, ਦੇਣਾ ਕੁਛ ਨਾ ਪਵੇ, ਹਨਾ।
ਜੀ।
ਅਸੀਂ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕ ਕੇ ਅਰਦਾਸ ਕਰੀਏ, ਸਾਡੇ ਬੱਚਿਆਂ ਦੇ ਵੀਜ਼ੇ ਵੀ ਲੱਗ ਜਾਣ, ਅਸੀਂ ਬਾਹਰ ਵੀ ਚੱਲ ਜਾਈਏ, ਸਾਡੇ ਸਾਰੇ ਕੰਮ ਵੀ ਹੋ ਜਾਣ। ਪਰ ਜਦੋਂ ਕਿਤੇ ਬੇ ਬੇਅਦਬੀ ਹੁੰਦੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ, ਅਸੀਂ ਉੱਥੇ ਕੀ ਕਰਨਾ ਜਾ ਕੇ, ਹਨਾ? ਜਾਂ ਉਹ ਬੰਦਾ ਬੈਠਾ ਟਾਵਰ ਦੇ ਉੱਤੇ ਤਾਂ ਕਿਉਂ ਬੈਠਾ, ਹਨਾ? ਮੈਂ ਇਹ ਕਦੇ ਨਹੀਂ ਕਹਿੰਦਾ ਹੁੰਦਾ ਵੀ ਕੀ ਸਹੀ ਹੈ ਕੀ ਗਲਤ ਹੈ, ਹਮੇਸ਼ਾ ਜਜ਼ਬਾ ਦੇਖਿਆ ਜਾਂਦਾ ਤੇ ਕੌਜ਼ ਦੇਖਿਆ ਜਾਂਦਾ।
ਜੀ।
ਮੈਂ ਵੀ ਕੋਈ ਦੇਖੋ ਬਹੁਤ ਜ਼ਿਆਦਾ ਸਪੋਰਟ ਨਹੀਂ ਕਰਦਾ ਇਸ ਚੀਜ਼ ਨੂੰ ਵੀ ਅਸੀਂ ਟਾਵਰ ਤੇ ਚੜ੍ਹ ਕੇ ਆਪਣੇ ਹੱਕ ਲੈਣੇ ਨੇ, ਠੀਕ ਆ।
ਹੂੰ।
ਪਰ ਤਿੰਨ ਮਹੀਨੇ ਤੱਕ ਅਗਰ ਕੋਈ ਬੰਦਾ ਐਡੀ ਠੰਡ 'ਚ, ਜਦੋਂ ਸਾਨੂੰ ਘਰਾਂ 'ਚ ਠੰਡ ਲੱਗ ਰਹੀ ਹੈ, ਅਸੀਂ ਹੀਟਰ ਲਾ ਰਹੇ ਹਾਂ, ਔਰ ਬੰਦਾ ਬੈਠਾ ਹੈਗਾ ਚਾਰ ਸੌ ਫੁੱਟ ਉੱਪਰ ਟਾਵਰ ਦੇ ਉੱਤੇ ਚੜ੍ਹ ਕੇ ਤਿੰਨ ਮਹੀਨੇ, ਹਨਾ, ਲੱਤਾਂ ਉਹਦੀਆਂ ਕਾਲੀਆਂ ਫਿਰਨ ਲੱਗੀਆਂ, ਮੂੰਹ ਸੁੱਜਣ ਲੱਗ ਗਿਆ ਸਾਈਡ ਤੋਂ।
ਜੀ।
ਫਿਰ ਅਸੀਂ ਕੀ ਵੇਟ ਕਰਦੇ ਹਾਂ ਵੀ ਉਹ ਕਿਹੜੀ ਘੜੀ ਸ਼ਹੀਦ ਹੋਵੇ ਤਾਂ ਅਸੀਂ ਫਿਰ ਫੋਟੋ ਲਾ ਕੇ ਆਈਏ, ਹਨਾ। ਉਹਦੇ ਜਜ਼ਬੇ ਨੂੰ, ਉਸ ਦੀ will power ਨੂੰ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਜਿਹੜੀ ਉਹਦੀ ਸ਼ਿੱਦਤ ਹੈ, ਉਸ ਚੀਜ਼ ਕਰਕੇ ਸਾਨੂੰ ਸਾਰਿਆਂ ਨੂੰ ਆਉਣਾ ਚਾਹੀਦਾ। ਤੇ ਘਰਾਂ ਚੋਂ ਨਿਕਲੋ ਯਾਰ, ਕਿਤੇ ਨਹੀਂ ਹੁੰਦਾ ਐਵੇਂ ਕੋਈ ਦੱਸ ਦੇ ਵੀ ਇੱਥੋਂ ਪੰਜ ਸੌ ਕਿਲੋਮੀਟਰ ਦੂਰ ਗੁਰਦੁਆਰਾ ਸਾਹਿਬ ਹੈ ਤੇ ਜਾ ਕੇ ਉੱਥੇ ਜਹਾਜ਼ ਚੜਾ ਦੇਣਾ ਤੇ ਤੁਹਾਡਾ ਵੀਜ਼ਾ ਲੱਗ ਜਾਣਾ। ਤੁਹਾਡੀ ਮਾਈ ਦੇ ਗੋਡੇ ਵੀ ਦੁਖਦੇ ਹੋਣ ਤਾਂ ਵੀ ਭੱਜੀ ਪਹੁੰਚ ਜਾਂਦੀ ਆ, ਲਾਈਨ ਤੋੜ ਕੇ ਅੱਗੇ ਨਿਕਲ ਜਾਂਦੀ ਯਾਰ। ਇੱਥੇ ਆਉਣ ਨੂੰ ਠੰਡ ਲੱਗਦੀ ਆ ਤੁਹਾਨੂੰ। ਇਹ ਸਾਡੇ ਲੋਕਾਂ ਦਾ ਜਿਹੜਾ ਆ ਇਹ ਇਹ ਪ੍ਰੋਬਲਮ ਹੈ।
ਬਈ।
ਤੇ ਕਦੋਂ ਆਉਣਗੇ ਵੀਰੇ? ਹੁਣ ਤੁਸੀਂ ਇਕੱਠ ਦੀ ਗੱਲ ਕਰ ਰਹੇ ਸੀ, ਤਕਰੀਬਨ ਤਿੰਨ ਮਹੀਨੇ ਹੋ ਗਏ ਹਨਾ, ਪਰ ਹਜੇ ਤੱਕ ਲੋਕ ਪਹੁੰਚੇ ਨਹੀਂ ਹੈਗੇ। ਅੱਜ ਵੀ ਕੋਈ ਜ਼ਿਆਦਾ ਬਹੁ ਮਾਤਰਾ ਨਹੀਂ ਹੈਗੀ। ਕਿਉਂ ਕਿਉਂ ਨਹੀਂ ਆ ਰਹੇ ਹੈਗੇ ਲੋਕ? ਦਿੱਕਤ ਕੀ ਆ?
ਕਿਉਂਕਿ ਲੋਕਾਂ ਨੂੰ ਸ਼ਾਇਦ ਢਿੱਡ ਦਾ ਮਸਲਾ ਕੌਮ ਤੋਂ ਵੱਡਾ ਮਸਲਾ ਹੋ ਗਿਆ ਹੁਣ।
ਹੂੰ
ਲੋਕਾਂ ਨੂੰ ਆਪਣੀ ਆਪਣੀ ਪਈ ਆ। ਕੋਈ ਕਹਿੰਦਾ ਮੈਂ ਵੀ ਦਿਹਾੜੀ ਭੰਨ ਕੇ ਜਾਊਂਗਾ, ਕੋਈ ਕਹਿੰਦਾ ਮੈਂ ਤੇਲ ਫੂਕੂੰਗਾ, ਕੋਈ ਕਹਿੰਦਾ ਮੈਂ ਕੰਮ ਧੰਦੇ 'ਚ ਲੱਗਾ, ਕੋਈ ਕਹਿੰਦਾ ਠੰਡਾ ਹੀ ਬਹੁਤ ਹੈ, ਹਨਾ।
ਹੂੰ
ਤੇ ਅਲੱਗ-ਅਲੱਗ ਸੋਚ ਹੈ, ਕੋਈ ਮੋਰਚੇ ਨੂੰ ਮੋਰਚਾ ਹੀ ਨਹੀਂ ਮੰਨਦੇ, ਹਰ ਕਿਸੇ ਦਾ ਆਪਣਾ ਸੋਚਣਾ।
ਹੂੰ
ਪਰ ਮੈਂ ਇਹਨਾਂ ਨੂੰ ਕਹੂੰਗਾ ਵੀ ਜੇ ਤੁਸੀਂ ਸਿੱਖ ਹੋ, ਤੁਸੀਂ ਗੁਰਦੁਆਰੇ ਜਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮੂਹਰੇ ਮੱਥਾ ਟੇਕਦੇ ਹੋ, ਪਾਠ ਕਰਦੇ ਹੋ, ਤੁਸੀਂ ਇਹ ਗੱਲ ਕਹਿੰਦੇ ਹੋ ਵੀ ਅਸੀਂ ਸਿੱਖ ਹਾਂ ਤੇ ਕੌਮ ਨੂੰ ਪਿਆਰ ਕਰਦੇ ਹੋ, ਤਾਂ ਜ਼ਰੂਰ ਆਓ, ਇੱਕ ਇੱਕ ਵਾਰੀ ਤਾਂ ਜ਼ਰੂਰ ਆਓ ਯਾਰ।
ਕਾਨੂੰਨ ਨੂੰ ਕਿਵੇਂ ਦੇਖਦੇ ਹੋ ਵੀਰੇ? ਚਲੋ ਸਾਰੇ ਧਰਮਾਂ ਦੇ ਲਈ ਬੈਠਿਆ ਗੁਰਜੀਤ ਸਿੰਘ, ਤੁਸੀਂ ਤੁਹਾਡੇ ਅਕੋਰਡਿੰਗ ਕਾਨੂੰਨ ਬਣਨਾ ਚਾਹੀਦਾ ਗਾ?
ਦੇਖੋ, ਕਾਨੂੰਨ ਤਾਂ ਇੰਡੀਆ 'ਚ ਬਣੀ ਹੋ ਜਾਂਦੇ ਨੇ। ਕਾਨੂੰਨ ਪਗਾਉਣਾ ਵੱਡੀ ਗੱਲ ਹੁੰਦੀ, ਕਾਨੂੰਨ ਬਣਨਾ ਵੱਡੀ ਗੱਲ ਨਹੀਂ ਹੁੰਦੀ।
ਹੂੰ
ਕਾਨੂੰਨ ਹੁਣ ਕਿੰਨੇ ਬਣੇ ਨੇ ਹਨਾ, ਔਰਤਾਂ ਨੂੰ ਲੈ ਕੇ ਕਿੰਨੇ ਕਾਨੂੰਨ ਬਣੇ ਨੇ, ਕਿਤੇ ਔਰਤਾਂ ਅੱਜ ਸੇਫ ਨੇ ਇਸ ਦੇਸ਼ 'ਚ?
ਜੀ।
ਨਹੀਂ ਹੈਗੀਆਂ। ਠੀਕ ਹੈ, ਇਹ ਤਾਂ ਚਲੋ ਕੌਮ ਨੂੰ ਕੋਈ ਨਾ ਕੋਈ ਹੱਲ ਕਰਨਾ ਪੈਣਾ, ਪਰ ਹੁਣ ਅਸੀਂ ਇਹ ਪਹਿਲੀ ਪੌੜੀ ਦਾ ਸਟੈਪ ਰੱਖਿਆ ਤੇ ਪੌੜੀ ਤਾਂ ਅਸੀਂ ਜਿੱਤੀਏ, ਇਸ ਲਈ ਸਾਨੂੰ ਇਸ ਮੋਰਚੇ ਨੂੰ ਸਪੋਰਟ ਕਰਨੀ ਚਾਹੀਦੀ ਹੈ।
ਹੂੰ ਤੁਹਾਡੀ ਲਗਾਤਾਰ ਗੁਰਜੀਤ ਸਿੰਘ ਨਾਲ ਗੱਲ ਹੁੰਦੀ ਰਹਿੰਦੀ ਹੈ, ਕੀ ਕਿਵੇਂ ਨੇ ਉਹਨਾਂ ਦੀ ਸਿਹਤ ਦੀ ਗੱਲ ਕਰੀਏ, ਕਿਵੇਂ ਆ ਸਿਹਤ?
ਯਾਰ ਲਾਸਟ ਟਾਈਮ ਹੁਣ ਮੇਰੀ ਤਿੰਨ ਚਾਰ ਦਿਨ ਪਹਿਲਾਂ ਗੱਲ ਹੋਈ ਸੀਗੀ ਤਾਂ ਕਹਿ ਰਹੇ ਸੀ ਵੀ ਮੇਰਾ ਮੂੰਹ ਸੁੱਜ ਗਿਆ ਇੱਕ ਪਾਸਿਓਂ ਤੇ ਲੱਤਾਂ ਕਾਲੀਆਂ ਫਿਰ ਰਹੀਆਂ ਨੇ।
ਹੂੰ
ਮੈਂ ਤਾਂ ਹੀ ਅੱਜ ਆਇਆ ਕਿਉਂਕਿ ਮੈਂ ਵੀ ਥੋੜਾ ਕੰਮ ਧੰਦੇ 'ਚ ਆਮ ਲੋਕਾਂ ਵਾਂਗੂ ਹੀ ਆ ਵੀ ਅੱਜ ਚੱਲਦੇ ਆ, ਕੱਲ੍ਹ ਚੱਲਦੇ ਆ, ਹਨਾ। ਫਿਰ ਮੈਂ ਕਿਹਾ ਯਾਰ ਕਿਤੇ ਇਹੀ ਨਾ ਹੋਵੇ ਫਿਰ ਟਾਈਮ ਹੀ ਲੰਘ ਜੇ, ਵੀ ਜਾਣਾ ਚਾਹੀਦਾ। ਇਹਨਾਂ ਨੇ ਫਿਰ ਮੈਨੂੰ ਕਿਹਾ ਵੀ ਕਾਲ ਦਿੱਤੀ ਆ ਗਿਆਰਾਂ ਦੀ, ਤੇ ਮੈਂ ਵੀ ਫਿਰ ਅੱਗੇ ਕਾਲ ਦਿੱਤੀ ਲੋਕਾਂ ਨੂੰ ਵੀ ਗਿਆਰਾਂ ਤਰੀਕ ਨੂੰ ਪਹੁੰਚੋ ਯਾਰ, ਹਨਾ।
ਜੀ।
ਤੇ ਫਿਰ ਮੈਨੂੰ ਲੱਗਦਾ ਕਿ ਜੇ ਮੈਂ ਆਇਆ ਤਾਂ ਜਿਹੜੇ ਮੈਨੂੰ ਪਿਆਰ ਕਰਦੇ ਨੇ ਜਾਂ ਮੇਰੀ ਗੱਲ ਸੁਣਦੇ ਨੇ ਉਹ ਵੀ ਆਉਣਗੇ।
ਹੂੰ ਆਵਾਮ ਨੂੰ ਕੀ ਮੈਸੇਜ ਦੇਣਾ ਜਿਹੜੇ ਹਜੇ ਤੱਕ ਨਹੀਂ ਪਹੁੰਚੇ ਹੈਗੇ, ਘਰਾਂ ਦੇ ਵਿੱਚ ਬੈਠੇ ਨੇ?
ਮੈਸੇਜ ਤਾਂ ਉਹਨਾਂ ਨੂੰ ਸਾਰਾ ਹੀ ਪਤਾ ਯਾਰ, ਸਭ ਪਤਾ, ਬਸ ਅਣਗੌਲਾ ਜਿਹਾ ਕਰ ਦਿੰਦੇ ਨੇ ਵੀ ਠੀਕ ਆ, ਦੇਖਦੇ ਆ, ਜਾਂਦੇ ਆ। ਉਹ ਨਹੀਂ ਹੈਗੇ ਵੀ ਸਾਰੇ ਹੀ ਹੁਣ ਜਮਾਂ ਹੀ ਟੁੱਟ ਗਏ ਨੇ ਕੌਮ ਤੋਂ। ਤੇ ਮਤਲਬ ਲੋਕਾਂ ਦਾ ਇੱਕ ਵਿਸ਼ਵਾਸ ਜਿਹਾ ਹਿੱਲਿਆ ਹੋਇਆ, ਹਨਾ। ਲੇਕਿਨ ਇਹ ਲੋਕ ਇਹ ਗੱਲ ਨਹੀਂ ਸਮਝਦੇ ਵੀ ਜਿਹੜਾ ਬੇਅਦਬੀ ਦਾ ਮੁੱਦਾ ਉਹ ਪੰਜਾਬ ਦਾ ਤੇ ਸਿੱਖਾਂ ਦਾ ਸਭ ਤੋਂ ਵੱਡਾ ਮੁੱਦਾ ਆ। ਅੱਜ ਅਸੀਂ ਆਪਣੀ ਕਿਸਾਨ ਵੀ ਧਰਨਾ ਲਾ ਕੇ ਬੈਠੇ ਨੇ, ਉੱਥੇ ਰੋਜੀ ਰੋਟੀ ਦਾ ਸਵਾਲ ਹੈ ਵੀ ਸਾਡੀ ਰੋਜੀ ਖੋਹ ਰਹੀ ਆ ਸਰਕਾਰ, ਹਨਾ।
ਹੂੰ
ਇੱਥੇ ਸਾਡੀ ਰੂਹ ਖੋਹ ਰਹੀ ਹੈ, ਜ਼ਮੀਰ ਖੋਹ ਰਹੀ ਹੈ।
ਹੂੰ
ਰੋਜੀ ਵੀ ਜ਼ਰੂਰੀ ਹੈ, ਪਰ ਜ਼ਮੀਰ ਤੇ ਤੁਹਾਡਾ ਜਿਹੜਾ ਕਿਰਦਾਰ ਹੈ ਨਾ, ਉਹ ਉਹ ਸਭ ਤੋਂ ਜ਼ਰੂਰੀ ਹੈ। ਆ ਹੁਣੇ ਜੇ ਮੈਂ ਗੱਲ ਸੁਣੀ ਸੀ ਵੀ ਕਹਿੰਦੇ ਜੇ ਜਿੰਨਾ ਕਿਰਦਾਰ ਇਮਾਨਦਾਰ ਹੁੰਦਾ ਨਾ, ਜਨਾਜ਼ਾ ਉਨਾ ਹੀ ਸ਼ਾਨਦਾਰ ਹੁੰਦਾ। ਅਸੀਂ ਭੁੱਲ ਜਾਂਦੇ ਆ ਵੀ ਵੱਡੇ ਵੱਡੇ ਰਾਜੇ ਮਹਾਰਾਜੇ ਲੀਡਰ ਵੱਡੇ ਵੱਡੇ, ਹੁਣ ਅੱਜ ਬਾਦਲ ਸਾਹਿਬ ਦੀ ਗੱਲ ਕਰ ਲਈਏ, ਕਿੱਡਾ ਸੌ ਸਾਲ ਤੱਕ ਦਾ ਉਹਨਾਂ ਦਾ ਰਾਜ ਸੀ, ਪਰ ਕਿੱਥੇ ਨੇ ਅੱਜ? ਐਵੇਂ ਅਸੀਂ ਵੀ ਨਹੀਂ ਹੋਣਾ ਇੱਕ ਦਿਨ। ਆਪਾਂ ਜਿੰਨਾ ਹੋ ਸਕੀ ਆਪਣੇ ਗੁਰੂ ਲਈ, ਕੌਮ ਲਈ, ਆਪਣੇ ਲੋਕਾਂ ਲਈ ਖੜੀਏ, ਆਪਣੇ ਲੋਕਾਂ ਦੀ ਗੱਲ ਕਰੀਏ, ਕਿਤੇ ਨਹੀਂ ਫਰਕ ਪੈਂਦਾ ਯਾਰ। ਜੇ ਦੋ ਤਿੰਨ ਮਹੀਨਿਆਂ ਬਾਅਦ ਇੱਕ ਆਪਾਂ ਇੱਕ ਦਿਨ ਕੱਢ ਵੀ ਲਿਆ, ਫਿਲਮਾਂ ਵੀ ਤਾਂ ਦੇਖਦੇ ਹੀ ਆ ਜਾ ਕੇ, ਪਾਰਟੀਆਂ ਵੀ ਕਰਦੇ ਆ, ਦਾਰੂ ਪੀਂਦੇ ਨੇ, ਸਾਰਾ ਕੁਝ ਕਰਦੇ ਆ, ਤੇ ਇੱਕ ਦਿਨ ਤਾਂ ਕੱਢਿਆ ਜਾ ਸਕਦਾ। ਆਉਣਾ ਚਾਹੀਦਾ ਲੋਕਾਂ ਨੂੰ।
ਜੀ, ਧੰਨਵਾਦ। ਇਹ ਸਨ ਰੱਬੀ ਕੰਦੋਲਾ ਜਿਹੜੇ ਅੱਜ ਟਾਵਰ ਮੋਰਚੇ ਤੇ ਬੈਠੇ ਨੇ। ਮੈਂ ਕੈਮਰਾਮੈਨ ਨੂੰ ਕਹਾਂ- ਕਹਿਣਾ ਕਿ ਇੱਕ ਵਾਰੀ ਟਾਵਰ ਜ਼ਰੂਰ ਦਿਖਾ ਦਿਓ ਜਿਹਦੇ ਸਿਖਰ ਦੇ ਉੱਤੇ ਗੁਰਜੀਤ ਸਿੰਘ ਤਕਰੀਬਨ ਪਿਛਲੇ ਤਿੰਨ ਮਹੀਨਿਆਂ ਤੋਂ ਬੈਠੇ ਨੇਗੇ। ਧੰਨਵਾਦ ਜੀ। ਕੀ ਕਹਿਣਾ ਚਾਹੋਗੇ ਵੀਰੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਮੈਂ ਕਲਾਕਾਰ ਭਰਾਵਾਂ ਨੂੰ ਕਹਿਣਾ ਚਾਹੁੰਦਾ ਆ, ਰੱਬੀ ਭਾਜੀ ਹੁਣੀ ਆਏ ਆ, ਰੱਬੀ ਕੰਦੋਲਾ ਭਾਜੀ ਹੁਣੀ। ਬਹੁਤੇ ਕਲਾਕਾਰ ਨਾ ਇਕੱਠ ਵੇਖ ਕੇ ਜਾਂਦੇ, ਜਿੱਥੇ ਲੱਖ ਡੇਢ ਲੱਖ ਬੰਦੇ ਦਾ ਇਕੱਠ ਹੋਵੇ ਉੱਥੇ ਕਲਾਕਾਰ ਭੱਜੇ ਜਾਂਦੇ ਆ, ਹਨਾ।
ਜੀ।
ਇੱਥੇ ਗੁਰੂ ਦਾ ਮਸਲਾ ਆ ਤੇ ਵੀਰ ਰੂਬੀ ਕੰਦੋਲਾ ਵੀਰ ਇੱਥੇ ਪਹੁੰਚੇ ਆ, ਪਰ ਮੈਂ ਉਹਨਾਂ ਕਲਾਕਾਰਾਂ ਗਾੜੀ ਵੀ ਹੱਥ ਜੋੜ ਕੇ ਬੇਨਤੀ ਕਰਦਾ ਆ ਕਿ ਤੁਸੀਂ ਵੀ ਯਾਰ ਆਪਣੇ ਗੁਰੂ ਵਾਸਤੇ, ਕਮ ਸੇ ਕਮ ਆਪਣੇ ਗੁਰੂ ਵਾਸਤੇ ਤਾਂ ਖਲੋ ਜਾਓ ਯਾਰ।
ਜੀ।
ਆਪਾਂ ਸ਼ਹੀਦ ਸਿੰਘਾਂ ਦੇ ਜਿਹੜੇ ਉੱਥੇ ਮੋਰਚੇ ਲੱਗੇ ਆ, ਆਪਣਾ ਅ, ਮੋਹਾਲੀ ਦੇ ਵਿੱਚ ਲੱਗਾ ਬੰਦੀ ਸਿੰਘਾਂ ਦਾ ਮੋਰਚਾ, ਅਸੀਂ ਉੱਥੇ ਨਹੀਂ ਪਹੁੰਚ ਸਕਦੇ, ਤੁਸੀਂ ਨਾ ਪਹੁੰਚੋ ਯਾਰ, ਪਰ ਰੂਬੀ ਭਾਜੀ ਵਾਂਗੂ ਅੱਖ ਗਾਓ। ਬਾਈ ਦੀਪ ਸਿੱਧੂ ਸੀ ਨਾ, ਮੈਨੂੰ ਇਹ ਭਾਜੀ ਤੋਂ ਬਿਲਕੁਲ ਉਹ ਚਿਹਰਾ ਦੇਖਦਾ ਬਾਈ ਦੀਪ ਸਿੱਧੂ ਵਾਲਾ। ਹਮੇਸ਼ਾ ਨੇ ਸਿੱਖ ਕੌਮ ਦੀ ਗੱਲ ਕੀਤੀ ਆ, ਸਿੱਖ ਕੌਮ ਪ੍ਰਤੀ ਜਦੋਂ ਵੀ ਕੋਈ ਗੱਲ ਹੁੰਦੀ ਹੈ ਤਾਂ ਜ਼ਰੂਰ ਰੂਬੀ ਭਾਜੀ ਹੁਣੀ ਜਿਹੜੇ ਉਹ ਗੱਲ ਕਰਦੇ ਆ।
ਜੀ।
ਤੇ ਜਿਹੜੇ ਸਾਡੇ ਸਾਡੇ ਮਤਲਬ ਕਿ ਸਰਦਾਰਾਂ ਦੇ ਪੁੱਤ ਹੋ ਗਏ ਯਾਰ, ਆਪਣੇ ਗੁਰੂ ਕਰਕੇ ਨਹੀਂ ਇੱਥੇ ਪਹੁੰਚਦੇ, ਉਹਨਾਂ ਨੂੰ ਵੀ ਪਹੁੰਚਣਾ ਚਾਹੀਦਾ। ਕਮ ਸੇ ਕਮ ਬਾਈ ਰੂਬੀ ਕੰਧੋਲੇ ਵੱਲੋਂ ਹੀ ਸੇਧ ਲੈ ਲੈਣ, ਬਸ ਇੰਨੀ ਗੱਲ ਹੀ ਕਹਾਂਗਾ ਵੀਰ ਜੀ।
ਜੀ।
ਬਾਕੀ ਭਾਜੀ ਉਹਨਾਂ ਨੂੰ ਪਤਾ ਹੀ।
ਧੰਨਵਾਦ ਵੀਰੇ, ਧੰਨਵਾਦ।
ਧੰਨਵਾਦ, ਸਤਿ ਸ਼੍ਰੀ ਅਕਾਲ।